ਸਾਡੇ ਪੰਜਾਬ ਦੇ ਵਿੱਚ ਵਾਤਾਵਰਣ ਇੰਨਾ ਦੂਸ਼ਿਤ ਹੋ ਚੁੱਕਿਆ ਹੈ ਕਿ ਇਹਨਾਂ ਬੱਚਿਆਂ ਨੂੰ ਵੀ ਆਪਣਾ ਭਵਿੱਖ ਹੈ ਜਿਹੜਾ ਉਹ ਧੁੰਦਲਾ ਨਜ਼ਰ ਆ ਰਿਹਾ ਹੈ।
ਜਿਹੜੇ ਟਾਇਰ ਮਚਾਉਂਦੇ ਆ, ਟਾਇਰ ਮਚਾ ਕੇ ਪੋਲਿਊਸ਼ਨ ਕੱਢਦੇ ਆ, ਤੇਲ ਕੱਢਦੇ ਆ ਜੀ ਇਹਨਾਂ ਦਾ, ਟਾਇਰਾਂ ਦਾ, ਉਹਨਾਂ ਨਾਲ ਬਹੁਤ ਜ਼ਿਆਦਾ ਪੋਲਿਊਸ਼ਨ ਹੁੰਦਾ।
ਅੱਛਾ, ਟਾਇਰ ਮਚਾਉਂਦੇ ਨੇ। ਹੂੰ। ਤੁਹਾਡੇ ਪਿੰਡ ਕੀ ਨੁਕਸਾਨ ਹੋ ਰਿਹਾ ਉਹ ਫੈਕਟਰੀ ਦਾ?
ਉਹ ਫੈਕਟਰੀ ਨਾਲ ਬਹੁਤ ਬੁੱਢੇ ਲੋਕਾਂ ਨੂੰ ਸਾਹ ਦੀਆਂ ਪ੍ਰੋਬਲਮ ਹੋ ਰਹੀਆਂ, ਬੱਚਿਆਂ ਨੂੰ, ਜਿਹੜੇ ਛੋਟੇ ਛੋਟੇ ਬੱਚੇ ਆ ਉਹਨਾਂ ਨੂੰ ਸਾਹ ਦੀਆਂ ਪ੍ਰੋਬਲਮ ਹੋ ਰਹੀਆਂ।
ਹੂੰ
ਗੰਦਾ ਪਾਣੀ ਉਹ ਨੀਚੇ ਜ਼ਮੀਨ 'ਚ ਪਾ ਰਿਹਾ, ਉਹੀ ਅਸੀਂ ਪੀਂਦੇ ਹਾਂ ਤਾਂ ਬਿਮਾਰ ਹੁੰਦੇ ਹਾਂ।
ਹੂੰ
ਉਹ ਗੰਦੀਆਂ ਗੰਦੀਆਂ ਬਿਮਾਰੀਆਂ ਲੱਗ ਰਹੀਆਂ ਸਾਰਿਆਂ ਨੂੰ।
ਮਾਤਾ, ਤੁਹਾਨੂੰ ਇਸ ਉਮਰ ਦੇ ਵਿੱਚ ਵੀ ਧਰਨਿਆਂ 'ਚ ਸ਼ਾਮਲ ਹੋਣਾ ਪੈ ਰਿਹਾ ਹੈ, ਕਿਉਂ, ਕਾਰਨ ਕੀ ਆ?
ਸਾਨੂੰ ਬਹੁਤ ਦੁਖੀ ਆ ਅਸੀਂ, ਦੁਖੀ ਕਰਕੇ ਤੁਰੇ ਹਾਂ ਅਸੀਂ ਬਹੁਤ ਬਾਟੋਂ, ਤੇ ਪਾਣੀ ਪੀਣਾ ਨਹੀਂ ਮਿਲਦਾ ਸਾਨੂੰ ਗੰਦਾ।
ਹੂੰ ਹੂੰ
ਸਾਡੀ ਫਸਲ ਨਹੀਂ, ਅਸੀਂ ਭੁੱਖੇ ਮਰਦੇ ਆਂ ਜੀ ਅਸੀਂ। ਜਦੋਂ ਪਾਣੀ ਖਰਾਬ ਵਿੱਚ ਪਾਈ ਜਾਂਦਾ ਹੈਗਾ, ਗੰਦਾ ਪਾਣੀ ਟਾਇਰਾਂ ਵਾਲਾ, ਮੁਸ਼ਕ ਬਹੁਤ ਵੱਧ ਮਾਰਦੀ ਉੱਥੇ ਜੀ।
ਅੱਛਾ। ਹੂੰ। ਇੰਨੀ ਛੋਟੀ ਉਮਰ ਦੇ ਵਿੱਚ ਇਸ ਕਲਾਸ ਦੇ ਵਿੱਚ ਤੁਹਾਡਾ ਆਪਣੇ ਆਪ ਮਨ ਕੀਤਾ ਸੀ ਜਾਂ ਘਰਦਿਆਂ ਨੇ ਕਿਹਾ ਸੀ ਵੀ ਆਪਾਂ ਧਰਨੇ 'ਚ ਜਾ ਕੇ ਆਉਣਾ?
ਆਪਣੇ ਆਪ ਮਨ ਕੀਤਾ ਸੀਗਾ ਕਿ ਲੋਕਾਂ ਲਈ ਲੜੀਏ, ਸਾਰਿਆਂ ਲਈ, ਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਰਿਹਾ, ਅਸੀਂ ਵੀ ਲੜੀਏ ਸਾਰਿਆਂ ਦੇ ਲਈ।
ਹੂੰ ਹੂੰ ਹੂੰ। ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕੁਮਾਨ। ਅੱਜ ਪਟਿਆਲਾ ਦੇ ਵਿੱਚ ਪ੍ਰਦੂਸ਼ਣ ਦੇ ਖਿਲਾਫ, ਪੰਜਾਬ ਦੇ ਵਿੱਚ ਜਿਹੜਾ ਹਵਾ, ਪਾਣੀ ਤੇ ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ, ਉਹਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਇਸ ਪ੍ਰਦੂਸ਼ਣ ਦੇ ਖਿਲਾਫ ਰੋਸ ਪ੍ਰਦਰਸ਼ਨ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਵੱਡੇ ਵੱਡੇ ਜਿਹੜੇ ਪੰਜਾਬ ਦੇ ਫਿਕਰਮੰਦ ਲੋਕ ਨੇ, ਦਿੱਗਜ ਲੋਕ ਨੇ, ਉਹ ਆ ਰਹੇ ਨੇ, ਤਾਂ ਛੋਟੇ ਛੋਟੇ ਬੱਚੇ ਵੀ ਤੁਸੀਂ ਦੇਖ ਰਹੇ ਹੋ। ਬੇਟਾ, ਕਿੱਥੋਂ ਆਏ ਹੋ ਤੁਸੀਂ?
ਕਮਾਲੂ ਤੋਂ, ਪਿੰਡ ਕਮਾਲੂ, ਬਠਿੰਡਾ।
ਅੱਛਾ, ਐਡੀ ਦੂਰੋਂ ਤੁਸੀਂ ਪਟਿਆਲਾ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਆਏ ਹੋ।
ਹਾਂਜੀ ਜੀ।
ਬੇਟਾ, ਕੀ ਲੋੜ ਪੈ ਗਈ ਤੁਹਾਨੂੰ ਇੰਨੇ ਇੰਨੀ ਛੋਟੀ ਉਮਰ 'ਚ ਧਰਨੇ 'ਚ ਆਉਣ ਦੀ?
ਵੀ ਬਹੁਤ ਗੰਦਾ ਪ੍ਰਦੂਸ਼ਣ ਹੋ ਰਿਹਾ ਇੱਥੇ ਅਤੇ ਪੋਲਿਊਸ਼ਨ ਬਹੁਤ ਜ਼ਿਆਦਾ।
ਹੂੰ ਹੂੰ
ਜਿਹੜਾ ਸਾਡੇ ਪਿੰਡ ਫੈਕਟਰੀ ਲੱਗੀ ਆ, ਉਹ ਵੀ ਬਹੁਤ ਜ਼ਿਆਦਾ ਪ੍ਰਦੂਸ਼ਣ ਕਰਦੀ ਹੈ।
ਅੱਛਾ, ਤੁਹਾਡੇ ਪਿੰਡ ਵੀ ਫੈਕਟਰੀ ਲੱਗੀ ਹੋਈ ਆ?
ਹਾਂਜੀ ਜੀ।
ਅੱਛਾ, ਤੁਹਾਡੇ ਪਿੰਡ ਕੀ ਨੁਕਸਾਨ ਹੋ ਰਿਹਾ ਉਹ ਫੈਕਟਰੀ ਦਾ?
ਉਹ ਫੈਕਟਰੀ ਨਾਲ ਬਹੁਤ ਬੁੱਢੇ ਲੋਕਾਂ ਨੂੰ ਸਾਹ ਦੀਆਂ ਪ੍ਰੋਬਲਮ ਹੋ ਰਹੀਆਂ, ਬੱਚਿਆਂ ਨੂੰ, ਜਿਹੜੇ ਛੋਟੇ ਛੋਟੇ ਬੱਚੇ ਆ ਉਹਨਾਂ ਨੂੰ ਸਾਹ ਦੀਆਂ ਪ੍ਰੋਬਲਮ ਹੋ ਰਹੀਆਂ।
ਹੂੰ
ਗੰਦਾ ਪਾਣੀ ਉਹ ਨੀਚੇ ਜ਼ਮੀਨ 'ਚ ਪਾ ਰਿਹਾ, ਉਹੀ ਅਸੀਂ ਪੀਂਦੇ ਹਾਂ ਤਾਂ ਬਿਮਾਰ ਹੁੰਦੇ ਹਾਂ।
ਹੂੰ
ਉਹ ਗੰਦੀਆਂ ਗੰਦੀਆਂ ਬਿਮਾਰੀਆਂ ਲੱਗ ਰਹੀਆਂ ਸਾਰਿਆਂ ਨੂੰ।
ਹੂੰ
ਅਤੇ
ਬੇਟਾ, ਤੁਹਾਨੂੰ ਤੁਹਾਨੂੰ ਤੁਹਾਡੇ ਕਹਿ ਲਈਏ ਕਿ ਜਿਹੜੇ ਪਿੰਡ ਦੇ ਨੇੜੇ ਫੈਕਟਰੀ, ਕਾਹਦੀ ਫੈਕਟਰੀ ਆ ਉਹ?
ਆ ਪੋਲਿਊਸ਼ਨ ਦੀ ਜੀ, ਜਿਹੜੇ ਟਾਇਰ ਮਚਾਉਂਦੇ ਆ, ਟਾਇਰ ਮਚਾ ਕੇ ਪੋਲਿਊਸ਼ਨ ਕੱਢਦੇ ਆ, ਤੇਲ ਕੱਢਦੇ ਆ ਜੀ ਇਹਨਾਂ ਦਾ, ਟਾਇਰਾਂ ਦਾ, ਉਹਨਾਂ ਨਾਲ ਬਹੁਤ ਜ਼ਿਆਦਾ ਪੋਲਿਊਸ਼ਨ ਹੁੰਦਾ।
ਅੱਛਾ, ਟਾਇਰ ਮਚਾਉਂਦੇ ਨੇ। ਹੂੰ ਹੂੰ। ਤੁਸੀਂ ਦੇਖ ਸਕਦੇ ਹੋ ਕਿ ਇਹ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਵੀ ਅੱਜ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਲ ਹੋਣਾ ਪੈ ਰਿਹਾ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਵਾਤਾਵਰਣ ਇੰਨਾ ਦੂਸ਼ਿਤ ਹੋ ਚੁੱਕਿਆ ਹੈ ਕਿ ਇਹਨਾਂ ਬੱਚਿਆਂ ਨੂੰ ਵੀ ਆਪਣਾ ਭਵਿੱਖ ਹੈ ਜਿਹੜਾ ਉਹ ਧੁੰਦਲਾ ਨਜ਼ਰ ਆ ਰਿਹਾ, ਕਿਉਂਕਿ ਜੇਕਰ ਇੰਨੀਆਂ ਬਿਮਾਰੀਆਂ ਹਵਾ, ਪਾਣੀ ਤੇ ਧਰਤੀ ਦੇ ਵਿੱਚ ਹੋ ਜਾਣਗੀਆਂ ਕਿ ਆਮ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਹਵਾ ਪਾਣੀ ਪੀਣ ਲਾਇਕ ਹਵਾ ਕਹਿ ਲਈਏ ਕਿ ਸਾਹ ਲੈਣ ਲਾਇਕ ਨਹੀਂ ਰਹੂਗੀ ਤਾਂ ਲੋਕ ਕੀ ਕਰਨਗੇ? ਬੇਟਾ, ਇਸ ਤਰ੍ਹਾਂ ਜਦੋਂ ਧਰਨੇ ਪ੍ਰਦਰਸ਼ਨ ਦੇ ਵਿੱਚ ਤੁਸੀਂ ਆਪਣੀ ਮਰਜ਼ੀ ਨਾਲ ਆਏ ਹੋ ਜਾਂ ਪੂਰੇ ਪਿੰਡ ਦੇ, ਤੁਹਾਡੇ ਪਿੰਡ ਦੇ ਲੋਕ ਹੋਰ ਵੀ ਆਏ ਨੇ?
ਹਾਂਜੀ ਜੀ, ਬਹੁਤ ਸਾਰੇ ਲੋਕ ਆਏ ਹੈ।
ਅੱਛਾ, ਤੇ ਬੇਟਾ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਤੁਸੀਂ ਨਾਈਨਥ।
ਇੰਨੀ ਛੋਟੀ ਉਮਰ ਦੇ ਵਿੱਚ ਇਸ ਕਲਾਸ ਦੇ ਵਿੱਚ ਤੁਹਾਡਾ ਆਪਣੇ ਆਪ ਮਨ ਕੀਤਾ ਸੀ ਜਾਂ ਘਰਦਿਆਂ ਨੇ ਕਿਹਾ ਸੀ ਵੀ ਆਪਾਂ ਧਰਨੇ 'ਚ ਜਾ ਕੇ ਆਉਣਾ?
ਆਪਣੇ ਆਪ ਮਨ ਕੀਤਾ ਸੀਗਾ ਕਿ ਲੋਕਾਂ ਲਈ ਲੜੀਏ, ਸਾਰਿਆਂ ਲਈ, ਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਰਿਹਾ, ਅਸੀਂ ਵੀ ਲੜੀਏ ਸਾਰਿਆਂ ਦੇ ਲਈ।
ਹੂੰ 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 ਬੇਟਾ, ਤੁਹਾਡੇ ਪਿੰਡ ਜਿਹੜੀ ਫੈਕਟਰੀ ਤੁਸੀਂ ਦੱਸ ਰਹੇ ਹੋ ਉਹ ਬੰਦ ਹੋ ਗਈ ਹੈ, ਚੱਲ ਰਹੀ ਹੈ ਹਲੇ?
ਉਹ ਉਹ ਤਾਂ ਬੰਦ ਹੈ ਜੀ, ਬਟ ਉਹ ਚਲਾ ਰਿਹਾ ਹੈਗਾ।
ਅੱਛਾ, ਦੁਬਾਰੇ ਚਲਾ ਰਹੇ ਨੇ?
ਹਾਂਜੀ ਜੀ। ਹਾਂਜੀ ਜੀ।
ਤੇ ਜੇ ਉਹ ਫੈਕਟਰੀ ਦੁਬਾਰੇ ਚੱਲਦੀ ਹੈ ਕੀ ਨੁਕਸਾਨ ਹੋਣਗੇ ਉਹਦੇ, ਪਤਾ ਤੁਹਾਨੂੰ ਕੁਝ?
ਹਾਂਜੀ ਜੀ, ਵੀ ਉਹ ਉਹਦੇ ਨਾਲ ਬਹੁਤ ਸਾਰੇ ਵੀ ਬਿਮਾਰ ਹੋ ਜਾਂਦੇ ਨੇ ਲੋਕ ਅਤੇ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ, ਸਾਹ ਦੀਆਂ ਪ੍ਰੋਬਲਮ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਨਿਗ੍ਹਾ ਦੀ ਕਮੀ ਅਤੇ ਹੋਰ ਵੀ ਜੀ ਬਹੁਤ ਸਾਰੀਆਂ ਦਿਲ ਦੇ ਦਿਲ ਦੇ ਰੋਗ।
ਕੀ ਨੁਕਸਾਨ ਹੋਣਗੇ ਉਹਦੇ? ਹੂੰ ਹੂੰ ਤਾਂ ਹੂੰ ਤਾਂ ਦੇਖੋ, ਬੱਚਿਆਂ ਨੂੰ ਵੀ ਪਤਾ ਹੈ ਕਿ ਜੇਕਰ ਸਾਡੀ ਹਵਾ ਪ੍ਰਦੂਸ਼ਿਤ ਹੋਊਗੀ ਤਾਂ ਉਹਦਾ ਨੁਕਸਾਨ ਕੀ ਹੋਊਗਾ, ਕਿਉਂਕਿ ਜਿਹੜੀ ਪ੍ਰਦੂਸ਼ਣ ਹੈ ਉਹ ਅੱਜ ਪੂਰੇ ਪੰਜਾਬ ਦੀ ਇੰਨੀ ਵੱਡੀ ਸਮੱਸਿਆ ਬਣ ਚੁੱਕੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਭਵਿੱਖ ਹੈ ਜਿਹੜਾ ਉਹਨੂੰ ਲੈ ਕੇ ਇਹ ਅੱਠਵੀਂ ਨੌਵੀਂ ਕਲਾਸ ਦੇ ਬੱਚੇ, ਪੰਜਵੀਂ ਛੇਵੀਂ ਕਲਾਸ ਦੇ ਬੱਚੇ ਇਹ ਵੀ ਜਾਗਰੂਕ ਹੋਏ ਹੋਏ ਨੇ। ਮਾਤਾ ਜੀ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਕਮਾਲੂ ਤੋਂ।
ਕਮਾਲੂ ਤੋਂ ਜੀ। ਇਹ ਬੱਚੇ ਵੀ ਤੁਹਾਡੇ ਨਾਲ ਹੀ ਆਏ ਨੇ?
ਹਾਂ ਹਾਂ।
ਮਾਤਾ, ਤੁਹਾਨੂੰ ਇਸ ਉਮਰ ਦੇ ਵਿੱਚ ਵੀ ਧਰਨਿਆਂ 'ਚ ਸ਼ਾਮਲ ਹੋਣਾ ਪੈ ਰਿਹਾ ਹੈ, ਕਿਉਂ, ਕਾਰਨ ਕੀ ਆ?
ਸਾਨੂੰ ਬਹੁਤ ਦੁਖੀ ਆ ਅਸੀਂ, ਦੁਖੀ ਕਰਕੇ ਤੁਰੇ ਹਾਂ ਅਸੀਂ ਬਹੁਤ ਬਾਟੋਂ, ਤੇ ਪਾਣੀ ਪੀਣਾ ਨਹੀਂ ਮਿਲਦਾ ਸਾਨੂੰ ਗੰਦਾ।
ਹੂੰ ਹੂੰ ਅੱਛਾ, ਪਾਣੀ ਤੁਹਾਡਾ ਗੰਦਾ ਹੋਇਆ ਹੋਇਆ ਫਿਰ?
ਹਾਂ ਹਾਂ, ਗੰਦਾ ਹੋਇਆ ਤੇ ਸਾਨੂੰ
ਕਿੰਨੇ ਕੁ ਲੋਕ ਨੇ ਜਿਹੜੇ ਬਿਮਾਰ ਨੇ ਉੱਥੇ ਫੈਕਟਰੀਆਂ ਕਰਕੇ ਤੁਹਾਡੇ?
ਬਥੇਰੇ ਹੋ ਗਏ ਵਾਧੂ, ਕਿੰਨੇ ਮੁੱਕ ਗਏ ਸਾਡੇ ਘਰਾਂ ਚੋਂ, ਬਹੁਤ ਮੁੱਕ ਗਏ।
ਹੂੰ ਹੂੰ ਬਹੁਤ ਲੋਕ ਬਿਮਾਰ ਨੇ।
ਹਾਂ ਹਾਂ।
ਅੱਛਾ, ਤੇ ਮਾਤਾ ਕਿਹੋ ਜਿਹੀਆਂ ਬਿਮਾਰੀਆਂ ਫੈਲਦੀਆਂ ਨੇ ਪਿੰਡ ਦੇ ਵਿੱਚ?
ਬਿਮਾਰੀਆਂ ਬਸ ਧੂੰਆਂ ਹੀ ਨਹੀਂ ਲੋਟ ਆਉਂਦਾ।
ਹੂੰ
ਕੈਂਸਰ ਦੀ ਬਿਮਾਰੀ ਜੀ,
ਹਾਂ, ਕੈਂਸਰ ਦੀ ਬਿਮਾਰੀ।
ਹਾਂ
ਹੋਰ ਆਪਣੇ ਆਹ ਮ, ਇਹਦੀ ਬਿਮਾਰੀ ਬਈ ਦੇਖੀ ਨਾ, ਕਾਲਾ ਪੀਲਗਾ ਹੋਇਆ ਪਿਆਗਾ ਆ, ਪ੍ਰਦੂਸ਼ਣ ਇਹਦਾ ਕਰਕੇ ਬਾਹਲਾ ਬਈ ਟਾਇਰ ਮੱਚਦੇ ਜੀ ਸਾਡੇ ਕੋਲੇ, ਪੰਜਾਹ ਸੱਠ ਘਰ ਆ ਕੋਲੇ ਸਾਡੇ।
ਹੂੰ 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 ਤੇ
ਉਹ ਮਚਾਈ ਜਾਂਦਾ ਜੀ, ਦਿਨ ਰਾਤ ਮਚਾਉਂਦਾ ਜੀ। ਹੁਣ ਘਟ ਗਿਆ ਥੋੜਾ ਜਿਹਾ ਤੇ ਧਰਤੀ 'ਚ ਪਾਣੀ ਕੱਢੀ ਜਾਂਦਾ ਜੀ। ਪਾਣੀ ਨਹੀਂ ਸਾਨੂੰ ਮਿਲਦਾ, ਪੀਣਾ ਨਹੀਂ ਮਿਲਦਾ ਹੈਗਾ। ਬਸ ਜੀ ਬਹੁਤ ਦੁਖੀ ਆ ਅਸੀਂ, ਦੁਖੀ ਹੋ ਕੇ ਆਏ ਆ ਇੱਥੇ।
ਪਾਣੀ ਪੀਣਾ ਨਹੀਂ ਮਿਲਦਾ।
ਕੌੜਾ ਪਾਣੀ।
ਐਡੀ ਦੂਰੋਂ ਤੁਸੀਂ ਪਟਿਆਲੇ ਸਿਰਫ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਆਏ ਹੋ?
ਹਾਂ, ਸ਼ਾਮਲ ਹੋਏ ਆ ਜੀ, ਇੰਨੇ ਅਸੀਂ ਘਰ-ਬਾਰ ਛੱਡ ਕੇ ਆਏ ਆ ਇੱਥੇ, ਬਹੁਤ ਦੁਖੀ ਹੋਏ ਆ ਅਸੀਂ, ਸਾਨੂੰ ਬਹੁਤ।
ਹੂੰ ਤਾਂ ਦੇਖ ਸਕਦੇ ਹੋ ਤੁਸੀਂ ਕਿ ਲੋਕ ਇੰਨੇ ਜ਼ਿਆਦਾ ਦੁਖੀ ਨੇ। ਕੀ ਕਹਿੰਦੇ ਸੀ ਮਾਤਾ?
ਮੈਂ ਕਿਹਾ ਪਾਣੀ ਪੀਣਾ ਨਹੀਂ ਮਿਲਦਾ ਸਾਨੂੰ, ਕੌੜਾ ਹੋ ਰਿਹਾ।
ਹੂੰ ਪਾਣੀ ਕੌੜਾ ਹੋ ਗਿਆ ਫੈਕਟਰੀ ਦੇ ਧੂਏ ਕਰਕੇ।
ਹਾਂ ਹਾਂ ਹਾਂ।
ਤਾਂ ਇਹ ਲੋਕ ਇੰਨੇ ਦੁਖੀ ਨੇ, ਇਹ ਕਹਿੰਦੇ ਵੀ ਸਾਨੂੰ ਪਾਣੀ ਆ ਜਿਹੜਾ ਸਾਡਾ ਉਹ ਕੌੜਾ ਹੋ ਗਿਆ, ਧਰਤੀ ਦੇ ਹੇਠਲਾ ਪਾਣੀ ਕੌੜਾ ਹੋ ਗਿਆ, ਜਿਸ ਕਰਕੇ ਸਾਨੂੰ ਜਿਸ ਕਰਕੇ ਸਾਨੂੰ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈ ਰਿਹਾ ਕਿ ਘੱਟੋ ਘੱਟ ਸਾਡਾ ਧਰਤੀ ਹੇਠਲਾ ਪਾਣੀ ਤਾਂ ਸਾਡੇ ਲਈ ਸੁਰੱਖਿਅਤ ਰਵੇ। ਤਾਂ ਦੇਖ ਸਕਦੇ ਹੋ ਤੁਸੀਂ। ਹਾਂਜੀ,
ਫਸਲਾਂ ਨਹੀਂ ਹੁੰਦੀਆਂ ਉੱਥੇ, ਫਸਲਾਂ 'ਚ ਪਾਣੀ ਪਾਉਂਦਾ ਹੈਗਾ। ਸਾਡੀ ਫਸਲ ਨਹੀਂ, ਅਸੀਂ ਭੁੱਖੇ ਮਰਦੇ ਹਾਂ ਜੀ ਅਸੀਂ, ਜਦੋਂ ਪਾਣੀ ਖਰਾਬ ਵਿੱਚ ਪਾਈ ਜਾਂਦਾ ਹੈਗਾ, ਗੰਦਾ ਪਾਣੀ ਟਾਇਰਾਂ ਵਾਲਾ, ਮੁਸ਼ਕ ਬਹੁਤ ਵੱਧ ਮਾਰਦੀ ਉੱਥੇ ਜੀ।
ਅੱਛਾ, ਹਾਂ, ਹੂੰ।
ਅਸੀਂ ਬਹੁਤ ਦੁਖੀ ਹੋਏ ਹਾਂ।
ਤਾਂ ਇੱਥੇ ਇੱਥੇ ਇੱਕ ਬਹੁਤ ਛੋਟੀ ਉਮਰ ਦਾ ਮੁੰਡਾ। ਬਾਈ ਤੁਸੀਂ ਆ ਕੀ ਫੜਿਆ? ਰੁੱਖ ਬਚਾਓ ਨਸਲਾਂ ਬਚਾਓ, ਸ਼੍ਰੀ ਚਮਕੌਰ ਸਾਹਿਬ ਤੋਂ ਤੁਸੀਂ ਆਏ ਹੋ। ਤੇ ਬਾਈ ਜੀ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਧਰਨੇ ਦੇ ਵਿੱਚ ਸ਼ਾਮਲ ਹੋਣਾ, ਕਿੰਨੀ ਕੁ ਉਮਰ ਆ ਤੁਹਾਡੀ?
ਤੇਰਾਂ ਸਾਲ ਦੀ।
ਤੇਰਾਂ ਸਾਲ ਆ। ਇੰਨੀ ਛੋਟੀ ਉਮਰ ਦੇ ਵਿੱਚ ਤੁਸੀਂ ਧਰਨਿਆਂ ਦੇ ਵਿੱਚ ਸ਼ਾਮਲ ਹੋ ਰਹੇ ਹੋ, ਕੀ ਲੋੜ ਪੈ ਗਈ ਬਾਈ?
ਆ ਫੈਕਟਰੀ ਬੰਦ ਕਰਾਉਣ ਵਾਸਤੇ ਆਏ ਆ।
ਅੱਛਾ, ਤੇ ਨੁਕਸਾਨ ਕੀ ਨੇ ਉਹ ਫੈਕਟਰੀ ਦੇ, ਪਤਾ ਤੁਹਾਨੂੰ?
ਪੰਛੀ ਮਰ ਰਹੇ ਆ, ਪਾਣੀ ਪ੍ਰਦੂਸ਼ਣ ਹੋ ਰਿਹਾ, ਦਰਖਤਾਂ ਦੀ ਬਹੁਤ ਹੋ ਰਹੀ ਆ, ਤਾਂ ਕਰਕੇ ਆਏ ਆ।
ਹੂੰ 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 ਤੇ ਬਾਈ ਤੁਹਾਡੇ ਪਿੰਡ 'ਚ ਕਿੰਨਾ ਕੁ ਨੁਕਸਾਨ ਆ ਜਿਹੜਾ ਉਹ ਫੈਕਟਰੀ ਕਰਕੇ ਹੋ ਰਿਹਾ?
ਬਹੁਤ ਨੁਕਸਾਨ ਆਗਾ, ਲੋਕ ਅੰਨੇ ਹੋ ਰਹੇ ਆ, ਬਿਮਾਰ ਹੋ ਰਹੇ ਆ, ਚਮੜੀਆਂ ਦੇ ਨੁਕਸ ਹੋ ਰਹੇ ਆ, ਹੋਰ ਨੁਕਸ ਬਹੁਤ ਨੁਕਸ ਨੇ।
ਹੂੰ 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 ਵੀ ਮਤਲਬ ਕਿਤੇ ਨਾ ਕਿਤੇ ਜਿਹੜੀ ਉਹ ਫੈਕਟਰੀਆਂ ਨੇ ਤੁਹਾਡੇ ਜਿਹੜਾ ਪਿੰਡ ਦਾ ਭਵਿੱਖ ਹੈ ਉਹ ਖਾਤਮੇ ਤੇ ਲੈ ਕੇ ਆ ਗਈਆਂ।
ਹਾਂ।
ਤੇ ਬਾਈ ਤੁਸੀਂ ਇਸ ਧਰਨੇ ਦੇ ਵਿੱਚ ਆਪਣੀ ਮਰਜ਼ੀ ਨਾਲ ਸ਼ਾਮਲ ਹੋਣ ਆਏ ਹੋ?
ਹਾਂ।
ਤੁਹਾਨੂੰ ਕੀ ਲੱਗਦਾ ਵੀ ਜੇਕਰ ਆਪਾਂ ਇਸ ਤਰ੍ਹਾਂ ਧਰਨੇ ਨਾ ਲਗਾਏ ਜਾਂ ਫੈਕਟਰੀਆਂ ਨਾ ਬੰਦ ਹੋਈਆਂ ਕਿ ਕਿੰਨਾ ਕੁ ਨੁਕਸਾਨ ਹੋ ਜਾਊਗਾ ਫਿਰ ਪਿੰਡ ਦਾ ਜਾਂ ਪੰਜਾਬ ਦਾ?
ਬਹੁਤ ਨੁਕਸਾਨ ਹੁਆ, ਖਤਮ ਹੋ ਜੂ ਦੁਨੀਆ।
ਹੂੰ ਖਤਮ ਹੋ ਜੂ। ਤਾਂ ਦੇਖੋ ਤੁਸੀਂ ਇਹ ਇਹਨਾਂ ਬੱਚਿਆਂ ਨੂੰ ਵੀ ਪਤਾ ਹੈ ਕਿ ਜੇਕਰ ਇਹਨਾਂ ਫੈਕਟਰੀਆਂ ਨੂੰ ਬੰਦ ਨਾ ਕੀਤਾ ਗਿਆ, ਜੇਕਰ ਪੰਜਾਬ ਦੇ ਪਾਣੀਆਂ ਨੂੰ ਨਾ ਬਚਾਇਆ ਗਿਆ, ਪੰਜਾਬ ਦੀ ਹਵਾ ਨੂੰ ਦੂਸ਼ਿਤ ਹੋਣ ਤੋਂ ਨਾ ਬਚਾਇਆ ਗਿਆ, ਤਾਂ ਕਿੰਨਾ ਨੁਕਸਾਨ ਹੋਊਗਾ। ਤੇ ਇਹ ਨੁਕਸਾਨ ਹੈ ਜਿਹੜਾ ਇਹ ਪੂਰੇ ਪੰਜਾਬ ਦੇ ਲੋਕਾਂ ਨੂੰ ਝੱਲਣਾ ਪਊਗਾ। ਇਹ ਪੂਰੇ ਕਹਿ ਲਈਏ ਕਿ ਪੰਜਾਬ ਦੇ ਉਹਨਾਂ ਲੋਕਾਂ ਨੂੰ ਝੱਲਣਾ ਪਊਗਾ ਜਿਹੜੇ ਅੱਜ ਘਰਾਂ ਦੇ ਵਿੱਚ ਬੈਠੇ ਨੇ, ਇਹ ਕਹਿੰਦੇ ਨੇ ਕਿ ਧਰਨੇ ਪ੍ਰਦਰਸ਼ਨ ਕਿਉਂ ਕਰਦੇ ਨੇ ਇਹ ਲੋਕ, ਕਿਉਂ ਹਰ ਰੋਜ਼ ਸੜਕਾਂ ਦੇ ਉੱਤੇ ਉਤਰ ਆਉਂਦੇ ਨੇ। ਜਿਹੜੇ ਲੋਕ ਇਹ ਸਵਾਲ ਕਰਦੇ ਨੇ ਉਹਨਾਂ ਨੂੰ ਵੀ ਇਹਨਾਂ ਬਿਮਾਰੀਆਂ ਦਾ, ਇਹਨਾਂ ਕਹਿ ਲਈਏ ਕਿ ਅਲਾਮਤਾਂ ਦਾ ਸਾਹਮਣਾ ਕਰਨਾ ਪਊਗਾ ਆਉਣ ਵਾਲੇ ਸਮੇਂ 'ਚ। ਬੇਸ਼ੱਕ ਅੱਜ ਉਹਨਾਂ ਲੋਕਾਂ ਨੂੰ ਲੱਗਦਾ ਕਿ ਧਰਨਾ ਕਰਨ ਵਾਲੇ ਲੋਕ, ਧਰਨਾਕਾਰੀ ਲੋਕ ਤਾਂ ਵਿਹਲੇ ਨੇ, ਉਹ ਲੋਕ ਕਹਿ ਦਿੰਦੇ ਨੇ ਕਿ ਇਹ ਤਾਂ ਰੋਜ਼ ਸੜਕਾਂ ਮੱਲ ਕੇ ਬਹਿ ਜਾਂਦੇ ਨੇ, ਪਰ ਕਿਤੇ ਨਾ ਕਿਤੇ ਇਹ ਉਹ ਲੋਕ ਨੇ ਜਿਨ੍ਹਾਂ ਲੋਕਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਹੈ, ਜਿਹੜੇ ਕਹਿੰਦੇ ਨੇ ਕਿ ਆਉਣ ਵਾਲੇ ਸਮੇਂ 'ਚ ਜੇਕਰ ਪੰਜਾਬ ਦੇ ਹਵਾ ਤੇ ਪਾਣੀ ਤੇ ਧਰਤੀ ਨੂੰ ਨਾ ਸਾਂਭਿਆ ਗਿਆ ਤਾਂ ਆਉਣ ਵਾਲੇ ਸਮੇਂ 'ਚ ਸਾਡੀਆਂ ਨਸਲਾਂ ਤੇ ਫਸਲਾਂ ਨੇ ਜਿਹੜੀਆਂ ਉਹ ਖਰਾਬ ਹੋ ਜਾਣਗੀਆਂ। ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਉਣ ਦੇ ਲਈ ਸਾਨੂੰ ਪੰਜਾਬ ਦੇ ਹਵਾ, ਪੰਜਾਬ ਦਾ ਪਾਣੀ ਤੇ ਪੰਜਾਬ ਦੀ ਧਰਤੀ ਹੈ ਜਿਹੜੀ, ਉਹਨੂੰ ਹਰ ਹਿੱਲੇ ਹਰ ਕੀਮਤ ਤੇ ਬਚਾਉਣਾ ਪਊਗਾ। ਤੇ ਜੇਕਰ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਬਚਾਉਣਾ ਪਊਗਾ, ਤਾਂ ਫਿਰ ਇਸ ਤਰ੍ਹਾਂ ਇਹਨਾਂ ਲੋਕਾਂ ਦਾ ਸਾਨੂੰ ਸਾਥ ਵੀ ਦੇਣਾ ਪੈਣਾ ਹੈ।